ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ। ਅੱਜ ਜਿਹੜਾ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਨਾਲ ਸਬਜੈਕਟ ਤੇ ਗੱਲ ਕਰਨ ਲੱਗਾ, ਗਵਰਨਰ ਦਾ ਐਡਰੈਸ ਸੀ ਤੇ ਉਹਦੇ ਤੇ ਬਹਿਸ ਸੀ। ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਸਪੀਕਰ ਵੀ ਉੱਥੇ ਬੋਲੇ। ਬਟ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਪਾਰਲੀਮੈਂਟਰੀ ਕਨਵੈਨਸ਼ਨਸ ਦੇ ਮੁਤਾਬਕ ਜਦੋਂ ਵੀ ਗਵਰਨਰ ਸਾਹਿਬ ਦੇ ਐਡਰੈਸ ਤੇ ਡਿਬੇਟ ਹੋਣੀ ਹੁੰਦੀ ਹੈ, ਬਹਿਸ ਹੋਣੀ ਹੁੰਦੀ ਹੈ, ਹਮੇਸ਼ਾ ਸੂਬੇ ਦਾ ਮੁੱਖ ਮੰਤਰੀ ਉੱਥੇ ਹਾਜ਼ਰ ਰਹਿੰਦਾ ਹੈ, ਕਿਉਂਕਿ ਉਹ ਲੀਡਰ ਆਫ the house ਹੁੰਦਾ ਹੈ। ਐਂਡ ਵਿਸ਼ੇਸ਼ ਤੌਰ ਜਦੋਂ ਲੀਡਰ ਆਫ the opposition ਜਾਂ ਆਪੋਜੀਸ਼ਨ ਦੇ, ਵਿਰੋਧੀ ਧਿਰ ਦੇ ਜਦੋਂ ਲੀਡਰ ਗੱਲ ਕਰਦੇ ਨੇ ਤੇ ਉਹਨਾਂ ਬਾਰੇ, ਉਹਨਾਂ ਦੇ ਇਲਜ਼ਾਮਾਂ ਬਾਰੇ ਬਹੁਤ ਗੰਭੀਰਤਾ ਨਾਲ ਲੈਂਦੇ ਨੇ। ਤੇ ਉਹਦਾ ਫੇਰ ਅਖੀਰ ਦੇ ਉੱਤੇ, ਕਿਉਂਕਿ ਹਰ ਡਿਬੇਟ ਜਿਹੜੀ ਹੈ ਹਾਊਸ 'ਚ ਹੋਣੀ, ਉਹਨੂੰ ਵਾਈਂਡ ਅਪ ਜਿਹੜਾ ਹੁੰਦਾ ਹੈ, ਲੀਡਰ ਆਫ the house, ਜਿਹੜਾ ਐਸ ਕੇਸ ਦੇ ਵਿੱਚ ਚੀਫ ਮਿਨਿਸਟਰ ਹੁੰਦਾ, ਉਹ ਕਰਦਾ ਹੈ। ਜਦੋਂ ਵੀ ਐਲੀਗੇਸ਼ਨ ਲੱਗਦੇ ਨੇ, ਜਿਸ ਤਰ੍ਹਾਂ ਅੱਜ ਵਿਰੋਧੀ ਧਿਰ ਦੇ ਵੱਲੋਂ ਮੈਂ ਸਰਕਾਰ ਉੱਤੇ ਐਲੀਗੇਸ਼ਨ ਲਗਾਏ, ਜੋ ਕਿਸਾਨਾਂ ਦੇ ਨਾਲ ਧਰੋਹ ਕੀਤਾ ਗਿਆ, ਧੋਖਾ ਕੀਤਾ ਗਿਆ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਦੇ ਫੇਰ ਸ਼ੰਭੂ ਤੇ ਖਨੌਰੀ ਬਾਰਡਰਾਂ 'ਚ ਟਰਾਲੀ ਚੋਰੀ ਕੀਤੀਆਂ ਗਈਆਂ, ਉਹਨਾਂ ਦੇ ਏਸੀ ਲਾਹੇ ਗਏ ਨੇ, ਉਹਨਾਂ ਦੇ ਮੰਜੇ ਚੁੱਕੇ ਗਏ ਨੇ, ਉਹਨਾਂ ਦੇ ਬਿਸਤਰੇ ਚੁੱਕੇ ਗਏ ਨੇ, ਉਹ ਸਾਰੀਆਂ ਗੱਲਾਂ ਦੇ ਜਵਾਬ ਮੰਗੇ। ਇਸ ਦੇ ਨਾਲ ਨਾਲ ਜਿੱਥੇ ਇਹ ਹੋਇਆ, ਇੱਕ ਹਿੰਦੁਸਤਾਨ ਸਾਡੀ ਆਰਮੀ ਦੇ, ਫੌਜ ਦੇ ਸਾਡੇ ਸਰਵਿੰਗ ਕਰਨਲ ਸਾਹਿਬ ਦੇ ਨਾਲ ਤੇ ਨਾਲ ਉਹਨਾਂ ਦੇ ਬੇਟੇ ਨਾਲ ਜਿਹੜਾ ਦੁਰਵਿਹਾਰ ਪੁਲਿਸ ਨੇ ਕੀਤਾ ਗਿਆ, ਉਹ ਵੀ ਮੈਂ ਅੱਜ ਜਵਾਬ ਮੰਗਿਆ, ਉਹਦੇ ਬਾਰੇ ਜਵਾਬ ਦਿਓ। ਤੀਸਰਾ, ਮਾਈਨਿੰਗ, ਜਿੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ 20,000 ਕਰੋੜ ਰੁਪਈਆ ਅਸੀਂ ਮਾਈਨਿੰਗ ਚੋਂ ਹਰ ਸਾਲ ਦਿਆ ਕਰਾਂਗੇ, ਆ ਰਿਹਾ ਉਹਦੇ ਚੋਂ ਤਕਰੀਬਨ 300 ਕਰੋੜ ਤੋਂ ਵੀ ਥੋੜ੍ਹਾ। ਉਹਦਾ ਪੁੱਛਿਆ ਕਿ ਦੱਸੋ 3 ਸਾਲਾਂ ਦੇ 60,000 ਕਰੋੜ ਰੁਪਏ ਦਾ ਕੀ ਬਣਿਆ ਤੇ ਉਹ ਪੈਸੇ ਗਏ ਕਿੱਥੇ ਨੇ? ਚੌਥੀ ਗੱਲ, ਮੈਂ ਉਹਨਾਂ ਜਵਾਬ ਪੁੱਛਿਆ ਸੀ ਕਿ ਐਤਕੀਂ ਝੋਨੇ ਦੀ ਜਦੋਂ ਖਰੀਦ ਸ਼ੁਰੂ ਹੋਈ, ਮੰਡੀਆਂ ਵਿੱਚ, ਸਮੁੱਚੇ ਮਾਲਵੇ, ਦੁਆਬੇ ਤੇ ਮਾਝੇ ਦੀਆਂ ਮੰਡੀਆਂ ਵਿੱਚ ਦਾਸ ਨੂੰ ਜਾਣ ਦਾ ਮੌਕਾ ਮਿਲਿਆ। ਧੂਰੀ ਵੀ ਚੀਫ ਮਿਨਿਸਟਰ ਸਾਹਿਬ ਦੇ ਹਲਕੇ 'ਚ ਵੀ ਮੈਂ ਗਿਆ ਸੀ। 20-25 ਦਿਨ ਤੇ ਪਹਿਲੇ ਖਰੀਦ ਹੀ ਕੋਈ ਨਹੀਂ ਹੋਈ। ਜਦੋਂ ਖਰੀਦ ਹੋਈ, ਖੱਜਲ ਖਰਾਬੀ ਕਿਸਾਨਾਂ ਦੀ ਹੋਈ, ਕਈ ਕਈ ਦਿਨ ਉਹਨਾਂ ਨੂੰ ਮੰਡੀਆਂ 'ਚ ਬਹਿਣਾ ਪਿਆ ਤੇ ਫਿਰ ਤਕਰੀਬਨ 200 ਰੁਪਇਆ ਫੀ ਕੁਇੰਟਲ ਐਵਰੇਜ ਲੁੱਟ ਹੋਈ। ਮੈਂ ਪੁੱਛਿਆ ਕਿ ਤਕਰੀਬਨ 4000 ਕਰੋੜ ਰੁਪਈਆ ਜਿਹੜਾ ਕਿਸਾਨਾਂ ਦੀ ਜੇਬ ਚੋਂ ਕੱਟਿਆ ਗਿਆ, ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੇ, ਫੂਡ ਐਂਡ ਸਪਲਾਈਜ਼ ਮਹਿਕਮੇ ਨੇ ਜਿਹੜੀ ਰਲ ਕੇ ਲੁੱਟ ਕਰਾਈ ਕਿਸਾਨੀ ਦੀ, ਉਹਦੀ ਕੋਈ ਇਨਵੈਸਟੀਗੇਸ਼ਨ, ਉਹਦੀ ਕੋਈ ਤਹਿਕੀਕਾਤ ਹੋਣੀ ਚਾਹੀਦੀ ਕਿ ਨਹੀਂ?
ਉਹਦਾ ਜਵਾਬ ਮੰਗਿਆ, ਉਹਦਾ ਕੋਈ ਜਵਾਬ ਨਹੀਂ ਦਿੱਤਾ। ਸਾਡੇ ਨੌਜਵਾਨ ਬੱਚੇ ਜਿਹੜੇ ਅਮਰੀਕਾ ਤੋਂ ਏਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ ਵਾਪਸ ਘੱਲੇ, ਮੈਂ ਪੁੱਛਿਆ ਕਿ ਮੁੱਖ ਮੰਤਰੀ ਜੀ, ਤੁਸੀਂ ਪ੍ਰਧਾਨ ਮੰਤਰੀ ਜੀ ਦੇ ਨਾਂ ਕੋਈ ਚਿੱਠੀ ਲਿਖੀ, ਤੁਸੀਂ ਇਤਰਾਜ਼ ਜਤਾਇਆ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਉਦੋਂ ਅਮਰੀਕਾ ਵਿੱਚ ਸੀ, ਰਾਸ਼ਟਰਪਤੀ ਟਰੰਪ ਦੇ ਨਾਲ ਸੀ, ਜਦੋਂ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਘੱਲਿਆ, ਜਦੋਂ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਬੇੜੀਆਂ ਪਾਈਆਂ, ਹੱਥਕੜੀਆਂ ਪਾਈਆਂ ਤੇ ਉਹਨਾਂ ਨੂੰ ਇੱਥੇ ਘੱਲਿਆ, ਤੁਸੀਂ ਇਸ ਗੱਲ ਦਾ ਇਤਰਾਜ਼ ਕੀਤਾ ਕਿ ਪ੍ਰਧਾਨ ਮੰਤਰੀ ਨੇ, ਪ੍ਰੈਜ਼ੀਡੈਂਟ ਟਰੰਪ ਨੇ ਇਹਦੇ ਬਾਰੇ ਦੁਰਵਿਵਹਾਰ ਬਾਰੇ ਗੱਲ ਕਿਉਂ ਨਹੀਂ ਕੀਤੀ? ਦੂਸਰੀ ਗੱਲ ਮੈਂ ਪੁੱਛੀ ਕਿ ਜਦੋਂ ਅਮਰੀਕਾ ਦਾ ਹਵਾਈ ਜਹਾਜ਼, ਉਹਨਾਂ ਦੇ ਏਅਰ ਫੋਰਸ ਦੇ ਜਹਾਜ਼ ਲੈ ਕੇ ਆਏ, ਜਹਾਜ਼ ਤੇ ਉਹਨਾਂ ਦੀ ਮਰਜ਼ੀ ਸੀ, ਬਟ ਲੈਂਡਿੰਗ ਹਮੇਸ਼ਾ ਸਿਵਲ ਐਵੀਏਸ਼ਨ ਮਹਿਕਮਾ ਜਿਹੜਾ ਹਿੰਦੁਸਤਾਨ ਦਾ, ਉਹ ਇਜਾਜ਼ਤ ਦਿੰਦਾ ਹੈ। ਜਿਹੜਾ ਜਹਾਜ਼ ਦਿੱਲੀ ਉਤਰਨਾ ਚਾਹੀਦਾ ਸੀ, ਉਹ ਤਿੰਨ ਵਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਉਤਰਿਆ। ਕੀ ਤੁਸੀਂ ਇਤਰਾਜ਼ ਉਹਦੇ ਤੇ ਜਤਾਇਆ? ਹੁਣ ਮੈਂ ਪੁੱਛਿਆ ਕਿ ਤੁਸੀਂ ਸਾਊਥ ਇੰਡੀਆ ਵਿੱਚ ਡੀਲਿਮਿਟੇਸ਼ਨ, ਜਿਹਦੇ ਨਾਲ Punjab ਦੀ ਹੋਂਦ ਤੇ ਬਹੁਤ ਸਾਰੀ ਸਾਊਥ ਇੰਡੀਅਨ ਸਟੇਟਸ ਦੀ ਹੋਂਦ ਨੂੰ ਖਤਰਾ ਹੈ, ਪੋਲੀਟੀਕਲ ਤੌਰ ਤੇ ਕਮਜ਼ੋਰ ਕਰਨਗੇ, ਕੀ ਉਹਦੇ ਬਾਰੇ ਤੁਸੀਂ ਕਿਰਪਾ ਕਰਕੇ ਇੱਥੇ ਜਾਣਕਾਰੀ ਦਿਓਗੇ, ਤੁਹਾਡੀ ਗੱਲਬਾਤ ਕੀ ਹੋਈ? ਸੋ ਇਸ ਤਰ੍ਹਾਂ ਹੀ ਕਰਪਸ਼ਨ ਦੇ ਮੁੱਦਿਆਂ ਤੇ ਮੈਂ ਜ਼ਿਕਰ ਕੀਤਾ ਕਿ ਤੁਹਾਡੇ ਮੰਤਰੀਆਂ ਨੇ, ਤੁਹਾਡੇ ਸੀਐਮਓ ਦੇ, ਤੁਹਾਡੀ ਅਫਸਰਸ਼ਾਹੀ ਨੇ, ਤੁਹਾਡੇ ਐਮਐਲਏ ਤੇ ਮਿਨਿਸਟਰਾਂ ਦੀ ਜਿਹੜੀ ਕਰਪਸ਼ਨ ਹੈ, ਜਿਹੜੇ ਉਹਨਾਂ ਤੇ ਕੇਸ ਦਾਇਰ ਹੋਏ ਨੇ, ਉਹਨਾਂ ਬਾਰੇ ਕੋਈ ਚਾਨਣਾ ਪਾਓਗੇ? ਕਿੱਥੇ ਨੇ ਕੇਸਿਸ? ਮੈਂ ਜ਼ਿਕਰ ਕੀਤਾ ਸਾਡੀ ਪਾਰਟੀ ਦੇ ਦੋ ਸੀਨੀਅਰ ਲੀਡਰਸ ਦੇ ਖਿਲਾਫ ਵੈਂਡੇਟਾ ਪੋਲਿਟਿਕਸ ਨੂੰ ਸਾਹਮਣੇ ਰੱਖਦੇ ਹੋਏ ਵਿਜੀਲੈਂਸ ਨੇ ਕੇਸ ਕੀਤੇ ਸੀ, ਭਾਰਤ ਭੂਸ਼ਣ ਆਸ਼ੂ ਜੀ ਤੇ ਤੇ ਸੁੰਦਰ ਸ਼ਾਮ ਅਰੋੜਾ ਜੀ ਤੇ। ਆਨਰੇਬਲ ਹਾਈ ਕੋਰਟ ਨੇ ਸਾਰੇ ਕੇਸ ਉਹ ਚੁੱਕ ਕੇ ਬਾਹਰ ਸੁੱਟੇ, ਗਲਤ ਸਾਬਤ ਹੋਏ। ਇੱਥੋਂ ਸਾਫ਼ ਨਜ਼ਰ ਆਉਂਦਾ ਹੈ ਕਿ ਤੁਸੀਂ ਉਹਨਾਂ ਨਾਲ ਇੱਕ ਸਿਆਸੀ ਤੌਰ ਤੇ ਰੰਜਿਸ਼ ਕੱਢਣ ਵਾਸਤੇ ਇਹ ਕੇਸ ਕੀਤੇ ਸੀ। ਸੋ ਇਸ ਕਿਸਮ ਦੇ ਬਹੁਤ ਸਾਰੇ ਮੁੱਦੇ ਜਿਨ੍ਹਾਂ ਵਿੱਚ ਮੈਂ ਇਹ ਗੱਲ ਕਹੀ, 53,000 ਤੁਸੀਂ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਹੈ, ਕੀ ਤੁਸੀਂ ਵਾਈਟ ਪੇਪਰ ਜਾਰੀ ਕਰੋਗੇ? ਉਹਨਾਂ ਨੌਜਵਾਨਾਂ ਦਾ, ਉਹਨਾਂ ਦਾ ਨਾਂ, ਉਹਨਾਂ ਦੇ ਪਰਿਵਾਰ ਦਾ ਨਾਂ, ਉਹਨਾਂ ਦੇ ਘਰ ਦੇ ਐਡਰੈਸ, ਉਹਨਾਂ ਦੇ ਟੈਲੀਫੋਨ ਨੰਬਰ ਤੇ ਕਿਸ ਮਹਿਕਮੇ 'ਚ ਉਹਨਾਂ ਨੂੰ ਨੌਕਰੀ ਮਿਲੀ ਹੈ, ਉਹ ਵਾਈਟ ਪੇਪਰ ਕੀ ਵਿਧਾਨ ਸਭਾ ਤੇ ਟੇਬਲ ਕੀਤਾ ਜਾਏਗਾ? ਉਹਦੇ ਬਾਰੇ ਤੁਹਾਨੂੰ ਪੁੱਛਿਆ, ਕੋਈ ਜਵਾਬ ਨਹੀਂ। ਤੋ ਜਿੱਥੇ ਵੀ ਅੱਜ ਵੱਡੇ ਪੈਮਾਨੇ ਤੇ ਲੁੱਟ ਖਸੁੱਟ ਹੋ ਰਹੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਉਹਨਾਂ ਦਾ ਮਾਲ ਮਹਿਫੂਜ਼ ਨਹੀਂ, ਉਹਨਾਂ ਬਾਰੇ ਚਰਚਾਵਾਂ ਕੀਤੀਆਂ, ਜਵਾਬ ਮੰਗਿਆ, ਬਟ ਮੁੱਖ ਮੰਤਰੀ ਸਾਹਿਬ ਹਾਜ਼ਰ ਹੀ ਨਹੀਂ ਹੋਏ।
ਤੋ ਇੱਥੋਂ ਸਾਫ਼ ਨਜ਼ਰ ਆਉਂਦਾ ਹੈ ਕਿ ਇਸ ਟਾਈਮ ਭਗਵੰਤ ਮਾਨ ਜੀ ਦਾ ਨਹੀਂ, ਜਿਹੜੇ ਧਾੜਵੀ ਬਾਹਰੋਂ ਆਏ ਨੇ, ਪਹਿਲੇ ਤੇ ਕਿਸੇ ਟਾਈਮ ਇਹ ਧਾੜਵੀ ਜਿਹੜੇ ਨੇ ਕਾਬਲ ਤੋਂ ਚੱਲਦੇ ਸੀ, ਕੰਧਾਰ ਆਉਂਦੇ ਸੀ, ਕੰਧਾਰ ਤੋਂ ਫਿਰ ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ ਦੇ ਜ਼ਰੀਏ ਫਿਰ ਹਿੰਦੁਸਤਾਨ ਤੇ ਅਟੈਕ ਕਰਦੇ ਸੀ। ਹੁਣ ਦਿੱਲੀ ਤੋਂ ਆਣੇ ਪੁੱਠੇ ਰਾਹ ਸ਼ੁਰੂ ਹੋ ਗਏ ਨੇ। ਅੱਜ Punjab ਦੀ ਸਾਡੀ ਜਿਹੜੀ ਚੀਫ ਮਿਨਿਸਟਰ ਦੀ ਕੁਰਸੀ ਹੈ, ਉਹਦੇ ਤੇ ਕਾਬਜ਼ ਅੱਜ ਕੋਈ ਹੋਰ ਸੁਪਰ ਸੀਐਮ ਬੈਠਾ ਹੈ ਜੀ। ਅੱਜ Punjab ਦੇ ਹਰ ਮਹਿਕਮੇ ਨੂੰ ਰਨ ਕਰਨ ਵਾਸਤੇ ਦਿੱਲੀਓਂ ਬੰਦੇ ਆ ਗਏ ਨੇ। ਧਰਤੀ Punjab ਦੀ ਹੈ, ਫੈਸਲੇ ਦਿੱਲੀ ਤੋਂ ਹੋ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਅੱਜ ਬੜੀਆਂ ਅਫਸੋਸਨਾਕ ਨੇ। ਚੀਫ ਮਿਨਿਸਟਰ ਸਾਹਿਬ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ। ਇਹਨਾਂ ਨੇ ਸਾਰੀਆਂ ਪੋਲੀਟੀਕਲ ਜਿਹੜੀਆਂ ਪਾਰਲੀਮੈਂਟਰੀ ਕਨਵੈਨਸ਼ਨਸ ਨੇ, ਉਹਨਾਂ ਨੂੰ ਤੋੜ ਕੇ ਗੈਰ ਹਾਜ਼ਰ ਰਹੇ ਨੇ। ਤਾਂ ਇੱਥੋਂ ਸਾਫ਼ ਤੌਰ ਇਹ ਨਜ਼ਰ ਆਇਆ ਕਿ ਆਮ ਆਦਮੀ ਦੀ ਸਰਕਾਰ ਲੋਕਾਂ ਦੇ ਮੁੱਦਿਆਂ ਤੇ ਭੱਜਦੀ ਨਜ਼ਰ ਆ ਰਹੀ ਹੈ। ਇਹਨਾਂ ਕੋਲ ਕੋਈ ਜਵਾਬ ਨਹੀਂ। ਆਰਥਿਕ ਤੌਰ ਤੇ ਇਹਨਾਂ ਦੀਆਂ ਬਾਹਾਂ ਖੜੀਆਂ ਹੋ ਚੁੱਕੀਆਂ। Punjab ਦੇ ਹਰ ਵਰਗ ਨੂੰ ਮੈਂ ਇੰਨੀ ਗੱਲ ਕਹਿਣਾ ਚਾਹਨਾ, ਨੌਜਵਾਨ ਬੱਚੀਆਂ ਦਾ ਵੀ ਮੈਂ ਪੁੱਛਿਆ ਸੀ, 1100 ਰੁਪਈਆ ਮਹੀਨੇ ਦਾ ਕਦੋਂ ਦਓਗੇ? ਕੋਈ ਜਵਾਬ ਨਹੀਂ। ਸੋ ਇੱਥੋਂ ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਭੱਜਦੇ ਨਜ਼ਰ ਆਏ ਨੇ। ਬਹੁਤ ਜਲਦੀ ਇਹ ਭਗੌੜੇ ਹੋ ਜਾਣੇ ਨੇ। ਲੋਕਾਂ ਦੀ ਦੁੱਖ ਤਕਲੀਫ ਦੇ ਵਿੱਚ ਖੜੇ ਹੋਣ ਦੇ ਬਜਾਏ ਇਹ ਅੱਜ ਪਿੱਠ ਵਿਖਾ ਕੇ ਭੱਜ ਗਏ ਨੇ। ਸੋ ਇਹ ਮੈਂ ਸੋਚਿਆ ਕਿ ਇਹ ਇਨਫੋਰਮੇਸ਼ਨ ਜਿਹੜੀ ਬੜੀ ਵਾਈਟਲ ਇਨਫੋਰਮੇਸ਼ਨ ਹੈ, ਬੜੀ ਜ਼ਰੂਰੀ ਇਤਲਾਹ ਹੈ, ਆਪਣੇ Punjab ਵਾਸੀਆਂ ਨੂੰ, ਆਪਣੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਮੈਂ ਇਤਲਾਹ ਦੇ ਸਕਾਂ ਕਿ ਅਸੀਂ ਆਪਣਾ ਰੋਲ ਪੂਰਾ ਬਖੂਬੀ ਨਿਭਾ ਰਹੇ ਹਾਂ, ਪਰ ਜਿਹੜੀ ਅੱਜ ਦੀ ਸਰਕਾਰ ਹੈ, ਇਹ ਬਕਾਇਦਾ ਤੌਰ ਬਾਹਾਂ ਖੜੀਆਂ ਕਰਕੇ ਇੱਥੋਂ ਭੱਜਣ ਦੀ ਤਿਆਰੀ 'ਚ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ ਤੇ ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ।